ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਐਨੀਮਲ, ਇੱਕ ਜਰਸੀ ਦੇ ਵਿੱਚ ਵਹਿੜ ਹੈਗੀ ਆ, ਇੱਕ ਝੋਟੀ ਹੈਗੀ ਹੈ ਵੀਰਿਓ, ਦੂਜਾ ਸੂਆ ਸੂਣ ਜਾ ਰਹੀ ਆ, ਗੱਭ ਹੈਗੀ ਆ ਸੱਤ ਸਾਢੇ ਸੱਤ ਮਹੀਨਿਆਂ ਦੀ। ਉਹ ਆਪਾਂ ਵੀਰ ਹੋਣਾ ਤੋਂ ਪੂਰੀ ਜਾਣਕਾਰੀ ਇਸ ਦੀ ਲੈ ਲੈਂਦੇ ਹਾਂ। ਥਾਂ ਟਿਕਾਣਾ ਆਪਾਂ ਵੀਰ ਹੋਣਾ ਦੇ ਕੋਲ ਪੁੱਛ ਲੈਂਦੇ ਹਾਂ ਵੀ ਥਾਂ ਟਿਕਾਣਾ ਕਿਹੜਾ ਹੈਗਾ। ਸੋ ਚੱਲਦੇ ਹਾਂ ਵੀਰ ਹੋਣਾ ਦੇ ਕੋਲ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਨਾਮ ਤੇ ਏਰੀਆ ਜ਼ਰੂਰ ਦੱਸ ਦਈਏ।
ਨਾਮ ਜਗਰੂਪ ਸਿੰਘ, ਪਿੰਡ ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ। ਸੋ ਕਿਸਾਨ ਵੀਰੋ, ਵੀਰ ਹੋਣਾ ਦੀਆਂ ਆਪਾਂ ਪਹਿਲਾਂ ਕਾਫੀ ਜ਼ਿਆਦੀਆਂ ਵੀਡੀਓ ਬਣਾ ਕੇ ਇਸ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਹਨ। ਵਧੀਆ ਚੰਗੇ ਪਸ਼ੂ ਆਉਂਦੇ ਹਨ, ਵਾਜਬ ਰੇਟ ਹੁੰਦੇ ਹਨ, ਚੰਗੇ ਪਸ਼ੂ ਹੁੰਦੇ ਹਨ, ਗਰੰਟੀ ਸ਼ੁਦਾ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸ਼ੂ ਪਸੰਦ ਆਉਣ, ਉਹ ਬਾਈ ਹੋਰਾਂ ਦੇ ਜਿਹੜੇ ਨੰਬਰ ਵੀ ਆਪਾਂ ਦਿੰਦੇ ਹਾਂ, ਨੰਬਰਾਂ 'ਤੇ ਕੰਟੈਕਟ ਕਰਕੇ ਜਿਹੜੀ ਆ ਉਹ ਆਪਣਾ ਪਸ਼ੂ ਜਿਹੜੇ ਐਨੀਮਲ ਖਰੀਦ ਸਕਦੇ ਆ। ਜਗਰੂਪ ਵੀਰ ਜੀ, ਇੱਕ ਤਾਂ ਜਿਹੜਾ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸੀਏ।
ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ, ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ।
ਹਾਂਜੀ, ਠੀਕ ਹੈ, ਇੱਕ ਵਾਰੀ ਫਿਰ ਬੋਲ ਦਈਏ ਜੀ। ਠੀਕ ਹੈ। ਸੋ ਵੀਰ ਜੀ, ਅੱਜ ਆਪਾਂ ਦੋ ਪਸ਼ੂ ਲੈ ਕੇ ਆਏ ਹਾਂ ਤੇ ਪਹਿਲੇ ਇਸ ਵਹਿੜ ਦੀ ਗੱਲ ਕਰੀਏ ਤਾਂ ਇਹ ਕਿਸ ਨਸਲ ਵਿੱਚ ਪੈ ਜਾਂਦੀ ਹੈ?
ਇਹ ਵੀਰ ਜੀ ਜਰਸੀ ਨਸਲ ਚ ਪਾਈ ਜਾਂਦੀ।
ਜਰਸੀ ਵਿੱਚ ਪੈ ਜਾਂਦੀ ਹੈ।
ਹਾਂਜੀ।
ਤਕਰੀਬਨ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਦੂਜਾ ਸੂਆ,
ਠੀਕ ਆ। ਕਿੰਨੇ ਕੁ ਦਿਨ ਦੀ ਕੱਚੀ ਵੀਰ?
ਦੋਵਾਂ ਦਿਨਾਂ ਦੀ, ਦੋ ਦਿਨ ਲੈ ਜਾਊਗੀ।
ਦੋ ਦਿਨ ਲੈ ਜੂਗੀ, ਦੋ ਦਿਨ ਰਹਿ ਗਏ, ਰਹਿ ਗਏ ਦੋ ਦਿਨ ਬਸ।
ਹਾਂਜੀ,
ਠੀਕ ਆ, ਬਿਲਕੁਲ ਤਿਆਰੀ ਦੇ ਵਿੱਚ ਹੈਗੀ ਹੈ ਨਾ।
ਤਿਆਰੀ 'ਚ ਹੈ
ਹਾਂਜੀ ਹਾਂਜੀ। ਸੋ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ ਜਿਹੜੀ ਅਡਰ ਦੀ ਕੁਆਲਿਟੀ ਆ ਬਹੁਤ ਜ਼ਿਆਦਾ ਚੰਗੀ ਸੁਪਰ ਅਡਰ ਦੀ ਕੁਆਲਿਟੀ ਹੈਗੀ ਆ, ਜਿਹੜੀ ਬਿਲਕੁਲ ਆਪਾਂ ਤੁਹਾਨੂੰ ਇੱਕ ਵਾਰੀ ਨਜ਼ਦੀਕ ਤੋਂ ਵੀ ਦਿਖਾ ਦਿੰਦੇ ਆ। ਚੰਗਾ ਵਧੀਆ ਜਿਹੜਾ ਅਡਰ ਲੱਗਾ ਹੋਇਆ ਵੈੜ ਨੂੰ, ਮੁੱਠੀ ਭਰ ਥਣ ਹੈਗਾ। ਬਾਕੀ ਜਿਹੜਾ ਲੇਵਾ ਸੋਹਣਾ ਹੈਗਾ ਦੋਸਤੋ, ਜਿਹੜੀ ਆ ਅੱਗੇ ਦੀ ਪਿੱਛੇ ਦੀ ਆ ਬਣਤਰ ਤੁਸੀਂ ਲੇਵੇ ਦੀ ਖੁਦ ਚੈੱਕ ਕਰ ਸਕਦੇ ਹੋ। ਬਿਲਕੁਲ ਪੱਧਰ ਲੇਵਾ, ਵਧੀਆ ਚੰਗੇ ਥਣ ਨੇ, ਵਿਰਲ ਵੀ ਕਾਫੀ ਜ਼ਿਆਦਾ ਵਧੀਆ ਹੈਗੀ, ਬਿੱਥੀ ਸੋਹਣੀ ਹੈਗੀ ਆ। ਸੋ ਜਗਰੂਪ ਵੀਰ ਜੀ, ਦੂਜਾ ਸੂਆ ਸੂਣ ਜਾ ਰਹੀ ਹੈ, ਪਹਿਲੇ ਸੂਏ ਦਾ ਮਿਲਕ ਕਿੰਨਾ ਕੁ ਸੀਗਾ ਜੀ?
ਵੀਰ ਜੀ। ਪਹਿਲੇ ਸੂਏ ਉੱਨੀ ਵੀਹ ਲੀਟਰ ਦੁੱਧ ਚਵਾਇਆ ਹੈ, ਐਰਕੀ ਚੌਵੀ ਪੰਜੀ ਲੀਟਰ ਤੱਕ ਜਾਊਗੀ।
ਠੀਕ ਆ ਜੀ, ਮਤਲਬ ਕਿ ਇਹ ਤੋਂ ਆਸ ਕੀਤੀ ਜਾਂਦੀ ਹੈ ਵੀ ਚੌਵੀ ਪੱਚੀ ਲੀਟਰ ਦੀ।
ਹਾਂਜੀ, ਐਰਕੀ ਚਾਰ ਪੰਜ ਲੀਟਰ ਵੱਧ ਵੱਧ ਹੋਊਗੀ।
ਠੀਕ ਆ ਜੀ। ਸੋ ਕਿਸਾਨ ਵੀਰੋ, ਚੌਵੀ ਪੱਚੀ ਲੀਟਰ ਦੀ ਵੀਰ ਉਹਨਾਂ ਨੇ ਕਿਹਾ ਵੀ ਇਸ ਵਾਰ ਆਸ ਕੀਤੀ ਜਾਂਦੀ ਹੈ, ਕਿਉਂਕਿ ਫਸਟ ਲੋਕੇਸ਼ਨ ਦੇ ਵਿੱਚ ਤਕਰੀਬਨ ਅਠਾਰਾਂ ਉੱਨੀ ਲੀਟਰ ਦੀ ਜਿਹੜੀ ਮਿਲਕ ਚੁਆਈ ਇਸ ਨੇ ਕਰਵਾਈ ਹੋਈ ਆ। ਬਾਕੀ ਆਪਣਾ ਜਗਰੂਪ ਵੀਰ ਜੀ, ਰੇਟ ਦੀ ਗੱਲ ਦੱਸੀਏ ਵੀ ਰੇਟ ਕਿੰਨਾ ਕਰਦੇ ਮੈਂ ਆਪਾਂ?
ਵੀਰ ਜੀ ਰੇਟ ਇਹਦਾ ਪੰਜਾਹ ਹਜ਼ਾਰ ਰੁਪਇਆ ਕਰ ਰਹੇ।
ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ।
ਹਾਂਜੀ।
ਠੀਕ ਆ, ਮੌਕੇ 'ਤੇ ਹੋ ਜਾਏਗਾ ਖੁੱਲ੍ਹ ਕੇ ਮਾਨਤਾਨ ਜੀ ਆਉਂਦਾ ਕੋਈ ਵੀਰ ਤੇ।
ਹਾਂਜੀ, ਹੋ ਜਾਊਗਾ ਮਾਨਤਾ।
ਠੀਕ ਆ। ਸੋ ਕਿਸਾਨ ਵੀਰੋ, ਪੰਜਾਹ ਹਜ਼ਾਰ ਰੁਪਈਆ ਜਿਹੜੀ ਆ ਡਿਮਾਂਡ ਹੈਗੀ ਆ ਵੀਰ ਹੁਣਾਂ ਦੀ ਜਰਸੀ ਵੈੜ ਦੀ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਤੁਸੀਂ ਮੌਕੇ 'ਤੇ ਪਹੁੰਚ ਕੇ ਆਪਦੀ ਬਿਲਕੁਲ ਸੰਤੁਸ਼ਟੀ ਕਰ ਸਕਦੇ ਹੋ ਦੇਖ ਕੇ। ਬਾਕੀ ਜਾਂ ਵਧੀਆ ਹੈਗੀ ਆ, ਉੱਪਰੋਂ ਵੀ ਅਤੇ ਥੱਲਿਓਂ ਲੇਵਾ ਵੀ ਦੇਖੀਏ ਅਤੇ ਸਫਾਈ ਹੈ ਦੋਸਤੋ ਪੂਰੀ, ਵੈੜ ਬਿਲਕੁਲ ਸਾਫ਼ ਹਵਾਨਾ ਹੈਗਾ। ਬਾਕੀ ਆਪਾਂ ਵੀਰ ਨੂੰ ਕਹਿੰਦੇ ਹਾਂ ਵੀ ਥੋੜ੍ਹਾ ਜਿਹਾ ਇਹਨੂੰ ਖੋਲ੍ਹ ਕੇ ਨਾ ਤੋਰ ਲਈਏ।
ਬਾਕੀ ਦੋਸਤੋ ਜਿਹੜਾ ਕਲਰ ਦਾ ਕੰਬੀਨੇਸ਼ਨ ਹੈਗਾ, ਇਹ ਗ੍ਰੇ ਕਲਰ ਦੇ ਵਿੱਚ ਬਲੈਕ ਦਾ ਕੰਬੀਨੇਸ਼ਨ ਹੈਗਾ, ਤੁਸੀਂ ਵੇਖ ਸਕਦੇ ਹੋ। ਗ੍ਰੇ ਕਲਰ ਦੇ ਵਿੱਚ ਇਹ ਜਿਹੜੀ ਹੈ ਜਰਸੀ ਵੈੜ ਆ ਜਾਂਦੀ ਹੈ। ਬਾਕੀ ਵੀਰ ਹੋਣਾ ਜਿੱਦਾਂ ਦੱਸਿਆ ਵੀ ਤਕਰੀਬਨ ਦੋ ਦਿਨ ਦਾ ਟਾਈਮ ਰਹਿ ਗਿਆ ਸੂਣ ਦੇ ਵਿੱਚ, ਤਿਆਰੀ ਬਰ ਤਿਆਰ ਬਰ ਤਿਆਰ ਹੈਗੀ ਆ ਸੂਣ ਦੇ ਵਿੱਚ। ਅਤੇ ਆਰਡਰ ਤੁਸੀਂ ਖੁਦ ਵੇਖ ਸਕਦੇ ਹੋ ਦੋਸਤੋ, ਚੰਗਾ ਸੋਹਣਾ ਲੇਵਾ ਲੱਗਾ ਹੈਗਾ ਵੈੜ ਨੂੰ। ਠੀਕ ਆ ਜਗਰੂਪ ਵੀਰ ਜੀ, ਇੱਕ ਇਹ ਝੋਟੀ ਆ ਗਈ ਆਪਣੇ ਕੋਲ ਜੀ।
ਹਾਂਜੀ ਵੀਰ ਜੀ।
ਠੀਕ ਆ। ਸੋ ਕਿਸਾਨ ਵੀਰੋ, ਦੂਜੇ ਨੰਬਰ ਤੇ ਇਹ ਝੋਟੀ ਦੀ ਆਪਾਂ ਗੱਲ ਕਰ ਲੈਂਦੇ ਹਾਂ, ਪੁੱਛ ਲੈਂਦੇ ਵੀਰ ਹੋਣਾ ਦੇ ਕੋਲੋਂ। ਵੀਰੇ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਵੀਰ ਜੀ ਦੂਜਾ ਸੂਆ ਸੂਣ ਜਾ ਰਹੀ ਹੈ।
ਅਜੇ ਤਕਰੀਬਨ ਕਿੰਨੇ ਕੁ ਚਿਰ ਦੀ ਗੱਭਣ ਹੈਗੀ ਹੈ?
ਇਹ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਹੈ।
ਸਾਢੇ ਸੱਤ ਮਹੀਨਿਆਂ ਦੀ। ਠੀਕ ਆ। ਸੋ ਦੋਸਤੋ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈਗੀ ਹੈ, ਬਿਲਕੁਲ ਦੁੱਧੋਂ ਡਰਾਈ ਹੈ ਨਾ ਜੀ?
ਹਾਂਜੀ, ਬਿਲਕੁਲ ਡਰਾਈ।
ਠੀਕ ਆ, ਦੁੱਧੋਂ ਦੋਸਤੋ ਭੱਜੀ ਹੈ, ਦੁੱਧੋਂ ਡਰਾਈ ਆ। ਸਾਢੇ ਸੱਤ ਮਹੀਨੇ ਦੀ ਜਿਹੜੀ ਗੱਭ ਹੈਗੀ ਆ ਝੋਟੀ, ਦੂਜਾ ਸੂਆ ਸੂਣ ਜਾ ਰਹੀ ਆ। ਤੇ ਬਾਕੀ ਵੀਰ ਜੀ ਪਹਿਲੇ ਸੂਬੇ ਦਾ ਕੋਈ ਮਿਲਕ ਦਾ ਪਤਾ ਆਪਾਂ ਨੂੰ ਕਿੰਨਾ ਕੁ ਇਸ ਨੇ ਚਵਾਈ ਕਰਵਾਈ ਆ ਪਹਿਲੇ ਸੂਬੇ?
ਵੀਰ ਜੀ ਪਹਿਲੇ ਸੂਏ ਦਸ ਕੁ ਲੀਟਰ ਦੇ ਲਾਗੇ ਬੰਨੇ ਚਵਾਈ ਕਰਾਈ ਦੁੱਧ ਦੀ।
ਦਸ ਲੀਟਰ ਦੀ।
ਹਾਂਜੀ।
ਠੀਕ ਆ। ਸੋ ਦਾ ਦੋਸਤੋ ਦਸ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਸ ਦੀ ਪਹਿਲੇ ਸੂਬੇ ਦੇ ਵਿੱਚ ਰਹੀ ਆ, ਦੂਜਾ ਸੂਬਾ ਇਸ ਵਾਰ ਸੂਣ ਜਾ ਰਹੀ ਆ। ਤੇ ਵੀਰ ਜੀ ਇਸ ਦੇ ਜਿਹੜੇ ਵੀ ਆਪਾਂ ਨੂੰ ਨਾ ਮੁੱਲ ਜ਼ਰੂਰ ਦੱਸੀਏ ਕੀ ਹੈ।
ਮੁੱਲ ਇਹਦਾ ਵੀਰ ਜੀ ਚੁਤਾਲੀ ਹਜ਼ਾਰ ਰੁਪਈਆ ਕਰ
ਅੱਜ ਦਾ ਮੁੱਲ ਚੁਤਾਲੀ ਹਜ਼ਾਰ ਆ ਜੀ।
ਹਾਂਜੀ।
ਠੀਕ ਆ ਜੀ। ਬਾਕੀ ਜੇ ਸਮੇਂ ਆਪਣੇ ਕੋਲ ਕੋਈ ਰਹਿੰਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਨਜ਼ਦੀਕੀ ਵੱਲ ਹੋਵੇਗਾ ਸਮਾਂ।
ਫੇਰ ਤੇ ਮੁੱਲ ਵੱਧ ਹੋਊ ਇਹਦਾ।
ਠੀਕ ਆ। ਅੱਜ ਦਾ ਮੁੱਲ ਜਿਹੜਾ ਚੁਤਾਲੀ ਹਜ਼ਾਰ ਹੈਗਾ, ਸਾਢੇ ਸੱਤ ਮਹੀਨਿਆਂ ਦੀ ਦੋਸਤੋ ਗੱਭਣ ਹੈਗੀ ਆ। ਬਾਕੀ ਜਿਹੜੇ ਜਗਰੂਪ ਵੀਰ ਜੀ ਇੱਕ ਵਾਰੀ ਮੋਬਾਇਲ ਨੰਬਰ ਇੱਕ ਵਾਰੀ ਫਿਰ ਦੁਬਾਰਾ ਤੋਂ ਬੋਲ ਕੇ ਆਪਾਂ ਨੂੰ ਜ਼ਰੂਰ ਦੱਸੀਏ ਜੀ।
ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ।
ਹਾਂਜੀ, ਠੀਕ ਆ ਜੀ। ਬਾਕੀ ਵੀਰ ਜੀ ਨਿਕਲਦਾ ਚੇਪਾ।
ਇਹ ਦੁੱਧ ਚੇਪਾ ਨਿਕਲਦਾ ਵਿੱਚ। ਹਾਂਜੀ, ਨਿਕਲਦਾ।
ਠੀਕ ਆ। ਸੋ ਕਿਸਾਨ ਵੀਰੋ, ਵੀਰ ਹੋਣਾ ਨੇ ਵੀ ਅੱਗੋਂ ਕਿਉਂਕਿ ਰਿਸਪੌਂਸੀਬਲ ਵੀਰ ਹੋਣੀ ਹੈਗੇ ਆ, ਰਿਸਪੌਂਸੀਬਿਲਟੀ ਕਾਫੀ ਜ਼ਿਆਦਾ ਬਣ ਜਾਂਦੀ ਵਪਾਰ ਲਾਈਨ ਦੇ ਵਿੱਚ ਵੀ, ਜਦੋਂ ਅੱਗੋਂ ਪਸ਼ੂ ਆਪਾਂ ਲੈ ਕੇ ਆਉਂਦੇ ਆ, ਕਿਉਂਕਿ ਜ਼ਿੰਮੇਵਾਰੀ ਹੁੰਦੀ ਆ, ਅੱਗੇ ਪਸ਼ੂ ਸੇਲ ਵੀ ਕਰਨਾ ਹੁੰਦਾ ਅਤੇ ਬਿਲਕੁਲ ਆਪਦੀ ਜਿਹੜੀ ਆ ਨਰਕ ਪਰਖ ਵੀਰ ਹੋਣੀ ਖੁਦ ਕਰਕੇ ਲੈ ਕੇ ਆਉਂਦੇ ਆ ਹਰ ਇੱਕ ਪਸ਼ੂ ਦੀ। ਅਤੇ ਮੁੱਲ ਵੀਰ ਜੀ ਇਹਦਾ ਚੁਤਾਲੀ ਹਜ਼ਾਰ ਦੱਸਿਆ ਨਾ ਜੀ?
ਹਾਂਜੀ, ਚੁਤਾਲੀ।
ਠੀਕ ਆ। ਸੋ ਕਿਸਾਨ ਵੀਰੋ, ਜਿਸ ਵੀਰ ਭਰਾ ਨੂੰ ਦੋਨੇ ਪਸ਼ੂ ਜਿਹੜੇ ਐਨੀਮਲ ਪਸੰਦ ਆਉਣ, ਰੇਟ ਦੀ ਗੱਲ ਹੈ ਦੋਸਤੋ, ਤੁਸੀਂ ਰੇਟ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ, ਮੌਕੇ 'ਤੇ ਪਹੁੰਚ ਸਕਦੇ ਹੋ, ਮੌਕੇ 'ਤੇ ਪਹੁੰਚ ਕੇ ਰੇਟ ਆਪਦੇ ਹਿਸਾਬ ਨਾਲ ਵੀ ਤੁਸੀਂ ਤੈਅ ਕਰ ਸਕਦੇ ਹੋ। ਵੀਰ ਉਹਨਾਂ ਨੂੰ ਪੜਤੇ ਵਿੱਚ ਹੋਵੇਗਾ, ਪੁੱਗੇਗਾ ਤੁਹਾਡੇ ਨਾਲ, ਮਤਲਬ ਕਿ ਜਿਹੜਾ ਸੰਪਰਕ ਕਰ ਸਕਦੇ ਹਨ। ਸੋ ਜਿਹੜੀ ਵੀਡੀਓ ਨੂੰ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।